ਦੇਖੋ, ਕਲਗੀਧਰ ਪਿਤਾ ਤੁਰੇ ਤੁਰੇ ਜਾਂਦੇ ਵੀ ਆਪਣਿਆਂ ਸੇਵਕਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਉਧਰ ਮਾਤਾ ਹਰਦਈ ਦੇ ਮਨ ਦੀ ਇੱਛਾ ਪੂਰੀ ਕੀਤੀ ਹੈ। ਉਧਰ ਗਣੀ ਖਾਂ ਨਬੀ ਖਾਂ ਦੇ ਘਰ ਦੇ ਵਿੱਚ ਸਤਿਗੁਰੂ ਜੀ ਨੇ ਚਰਨ ਪਾਏ ਨੇ ਤੇ ਅੱਜ ਗਣੀ ਖਾਂ ਨਬੀ ਖਾਂ ਦੀ ਮਜ਼ਾਰ ਉਸ ਗੁਰੂ ਘਰ ਦੇ ਵਿੱਚ ਹੈ। ਮੇਰੇ ਸਤਿਗੁਰੂ ਜੀ ਜਿੱਥੇ ਜਾ ਕਰਕੇ ਬੈਠੇ ਸਨ, ਉਹਦੇ ਘਰ ਦੇ ਵਿੱਚ ਗੁਰਦੁਆਰਾ ਹੈ ਅੱਜ। ਉੱਥੇ ਮਜ਼ਾਰ ਬਿਲਕੁਲ ਸਾਹਮਣੇ ਤੇ ਇੱਧਰ ਪ੍ਰਕਾਸ਼ ਹੁੰਦਾ ਆ ਤੇ ਇੱਥੇ ਮਜ਼ਾਰ ਹੈ। ਪਰਕਰਮਾ ਮਜ਼ਾਰ ਦੀ ਵੀ ਕਰਦੇ ਨੇ ਜਾ ਕੇ ਸਿੱਖ ਜਦੋਂ ਜਾਂਦੇ ਨੇ ਨਾ। ਕਿਉਂ? ਕਿਉਂਕਿ ਉਹ ਪੁੱਤਰ ਹੋ ਨਿਬੜੇ ਪੁੱਤਰ। ਸਤਿਗੁਰੂ ਨੇ hukamnama ਲਿਖ ਕੇ ਦਿੱਤਾ ਸੀਗਾ, ਤੁਸੀਂ ਫਰਜ਼ੰਦ ਹੋ ਗੁਰੂ ਦੇ, ਤੁਸੀਂ ਫਰਜ਼ੰਦ ਹੋ, ਪੁੱਤਰ ਹੋ ਤੁਸੀਂ, ਕਿਉਂਕਿ ਪੁੱਤਰਾਂ ਵਾਲੀ ਕਰ ਦਿਖਾਈ ਨਾ ਉਹਨਾਂ ਨੇ। ਸਾਧ ਸੰਗਤ ਜੀ, ਪੁੱਤਰਾਂ ਦੀਆਂ ਦਾਤਾਂ, ਧੀਆਂ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਕੀਤੀਆਂ, ਗੁਰਸਿੱਖੀ ਪ੍ਰਾਪਤ ਕੀਤੀ ਉਸ ਲਲਾਰੀ ਨੇ ਵੀ। ਤੇ ਸਤਿਗੁਰੂ ਨੇ ਇੱਕ ਬਚਨ ਕੀਤਾ ਉਹਦੇ ਨਾਲ, ਕਹਿਣ ਲੱਗੇ, ਭਲਿਆ ਢੱਕਣ ਚੱਕ ਕੇ ਕਦੀ ਝਾਤੀ ਨਾ ਮਾਰੀ, ਜਿਹੜਾ ਰੰਗ ਰੰਗਣਾ ਹੈ ਮਨ 'ਚ ਇੱਛਾ ਧਰ ਕੇ ਕੱਪੜੇ ਪਾਏ ਜਾਈ, ਤੇਰਾ ਮੱਟ ਰੰਗੇਗਾ, ਤੇਰਾ ਮੱਟ ਉਹੀ ਰੰਗ ਰੰਗੇਗਾ। ਗੁਰਮੁਖ ਪਿਆਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਹਦੇ ਸਿਰ ਤੇ ਹੱਥ ਰੱਖ ਦਿੰਦਾ ਹੈ ਨਾ, ਉਹ ਸਭ ਕੁਝ ਸੰਭਵ ਹੈ।